ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ, ਇੱਕ ਪਰਿਵਾਰ ਦੇ ਵਿੱਚ ਬਜ਼ੁਰਗ ਕਾਫੀ ਬਿਮਾਰ ਸੀ। ਉਹਨੂੰ ਹਸਪਤਾਲ ਲੈ ਕੇ ਗਏ, ਐਡਮਿਟ ਕਰਾਇਆ ਗਿਆ, ਬੜੀ ਦਵਾਈ ਦਾਰੂ ਸਿੱਕਾ ਦਵਾਇਆ ਗਿਆ, ਪਰ ਉਹ ਠੀਕ ਨਹੀਂ ਹੋਇਆ। ਆਖਰਕਾਰ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤਾ ਕਿ ਤੁਸੀਂ ਇਹਦੀ ਘਰੇ ਲਿਜਾ ਕੇ ਬਾਪੂ ਦੀ ਸੇਵਾ ਕਰ। ਉਹਦੇ ਦੋ ਤਿੰਨ ਪੁੱਤਰ ਸਨ, ਉਹ ਘਰੇ ਲਿਆਏ। ਘਰੇ ਲਿਜਾ ਕਰਕੇ ਪਹਿਲਾਂ ਤਾਂ ਉਹਨਾਂ ਸਲਾਹ ਬਣਾਈ ਵੀ ਆਪਾਂ ਬਾਪੂ ਵਾਲੀ ਸਾਰੀ ਜ਼ਮੀਨ ਜਿਹੜੀ ਹੈ ਉਹ ਆਪਣੇ ਹਿੱਸੇ ਕਰਾਈਏ। ਉਹਨਾਂ ਬਾਪੂ ਤੋਂ ਅੰਗੂਠੇ ਗਾਠੇ ਲਵਾ ਕੇ ਸਾਰੀ ਜ਼ਮੀਨ ਆਪਣੇ ਹਿੱਸੇ ਕਰਾਈ। ਹੋਰ ਵੀ ਜੋ ਬਾਪੂ ਦੇ ਨਾਂ ਸੀ, ਵੱਧ ਘੱਟ ਜੋ ਵੀ ਗੱਲਬਾਤ ਸੀ ਸਾਰੀ, ਉਹ ਸਾਰੀ ਉਹਨਾਂ ਮੁਕੰਮਲ ਕੀਤੀ। ਫਿਰ ਉਹਨਾਂ ਨੂੰ ਪਰਿਵਾਰ ਨੂੰ ਮਿਲਾਉਣਾ ਸ਼ੁਰੂ ਕਰਾ ਦਿੱਤਾ। ਕਦੇ ਪੋਤੇ ਪੋਤੀਆਂ ਨੂੰ ਮਿਲਾਇਆ, ਕਦੇ ਦੋਹਤੇ ਦੋਹਤੀਆਂ ਨੂੰ ਮਿਲਾਇਆ, ਰਿਸ਼ਤੇਦਾਰ, ਭੈਣ ਭਰਾ। ਗੱਲ ਕੀ, ਉਹਨਾਂ ਦੇ ਘਰ ਦੇ ਵਿੱਚ ਮੇਲਾ ਲੱਗਿਆ ਰਹਿੰਦਾ ਸੀ ਬਾਪੂ ਨੂੰ ਮਿਲਣ ਵਾਲਾ। ਪਰ ਅਸਲ ਵਿੱਚ ਇੱਦਾਂ ਨਹੀਂ ਸੀ ਚਾਹੀਦਾ। ਠੀਕ ਹੈ, ਮਿਲਣਾ ਅਤਿਅੰਤ ਜ਼ਰੂਰੀ ਹੈ। ਇੱਦਾਂ ਕਰਦੇ ਕਰਦੇ ਕੁਝ ਦਿਨਾਂ ਬਾਅਦ ਉਹ ਬਾਪੂ ਢਾਈ ਕਰ ਗਿਆ। ਭੋਗ ਤੋਂ ਬਾਅਦ ਲੋਕ ਫਿਰ ਬੈਠਣ ਆਉਣ ਲੱਗੇ। ਇੱਕ ਦਿਨ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਵੀ ਉਹਨਾਂ ਦੇ ਘਰੇ ਚਲਾ ਗਿਆ ਬੈਠਣ। ਉਹ ਕਹਿਣ ਲੱਗਾ, ਬਾਪੂ ਜੀ ਕਾਫੀ ਬਿਮਾਰ ਹੋ ਗਏ। ਕਹਿੰਦੇ ਜੀ ਹਾਂ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਇਹਦੀ ਘਰੇ ਲਿਜਾ ਕੇ ਸੇਵਾ ਕਰਨੀ। ਗ੍ਰੰਥੀ ਸਿੰਘ ਕਹਿੰਦਾ, ਫਿਰ ਤੁਸੀਂ ਕੋਈ ਸੇਵਾ ਕੀਤੀ ਜਾਂ ਨਹੀਂ ਕੀਤੀ? ਕਹਿੰਦੇ ਜੀ ਹਾਂ, ਅਸੀਂ ਸੇਵਾ ਬਹੁਤ ਕੀਤੀ ਹੈ। ਕਹਿੰਦੇ ਜੀ ਹੋਰ ਫਿਰ ਕੀ ਕੀਤਾ? ਕਹਿੰਦਾ ਬਾਕੀ ਅਸੀਂ, ਮੁੰਡੇ ਕਹਿਣ ਲੱਗੇ, ਜ਼ਮੀਨ ਜਿਹੜੀ ਸੀ ਆਪਣੇ ਨਾਂ ਲਵਾ ਲਈ ਹੈ, ਧਨ ਦੌਲਤ ਆਪਣੇ ਨਾਂ ਕਰਾ ਲਿਆ, ਪਰਿਵਾਰ ਨੂੰ ਸਾਰਿਆਂ ਨੂੰ ਮਿਲਾ ਤਾ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਵੀ ਪੁੱਤਰ ਧੀਆਂ ਪੋਤੇ ਪੋਤੀਆਂ ਜੋ ਵੀ ਗਏ ਸੀ ਸਾਰੇ ਮਿਲਾ ਦਿੱਤੇ ਹੈ। ਗ੍ਰੰਥੀ ਸਿੰਘ ਕਹਿੰਦਾ, ਚਲੋ ਇਹ ਤੇ ਠੀਕ ਗੱਲ ਹੈ, ਪਰ ਉਹ ਕਹਿੰਦੇ ਪਰ ਹੋਰ ਕੁਛ ਰਹਿ ਗਿਆ ਸੀ ਬਾਬਾ ਜੀ? ਕਹਿਣ ਲੱਗਾ ਹਾਂ। ਕਹਿੰਦੇ ਜੇ ਕਿਤੇ ਇਹ ਪਤਾ ਲੱਗ ਜਾਵੇ ਜਾਂ ਪਤਾ ਲੱਗ ਗਿਆ ਸੀ ਤੁਹਾਨੂੰ ਕਿ ਬਾਪੂ ਦਾ ਆਖਰੀ ਟਾਈਮ ਆ, ਭਲੇ ਉਹ ਉਹਨੂੰ ਬਾਣੀ ਦੇ ਨਾਲ ਵੀ ਜੋੜ ਦੇਣਾ ਸੀ। ਕਹਿੰਦੇ ਜੀ ਉਹ ਕਿਵੇਂ? ਕਹਿਣ ਲੱਗਾ ਘੱਟੋ ਘੱਟ ਉਹਦੇ ਕੋਲ ਬਾਣੀ ਸੁਖਮਨੀ ਸਾਹਿਬ ਦਾ ਪਾਠ ਸੁਣਾ ਦਿੰਦੇ, ਜਾਂ ਜਪਜੀ ਸਾਹਿਬ ਦਾ ਪਾਠ ਸੁਣਾਉਂਦੇ, ਜਾਂ ਉਹਨੂੰ ਗੁਰਦੁਆਰਾ ਸਾਹਿਬ ਹੀ ਲੈ ਆਉਂਦੇ, ਜਾਂ ਜਿੰਨੇ ਚਿਰ ਉਹਦੇ ਸਾਹ ਚੱਲਦੇ ਸੀ ਉਹਦੇ ਕੋਲੇ ਕੋਈ ਪਾਠ ਸਿਮਰਨ ਬੰਦਗੀ ਵਾਹਿਗੁਰੂ ਕਰਾ ਦਿੰਦੇ, ਤਾਂ ਕਿ ਉਹਦੇ ਅੰਤਲੇ ਸਮੇਂ ਸਹਾਈ ਹੁੰਦਾ। ਇਹ ਗੁਰਬਾਣੀ ਵੀ ਕਹਿੰਦੀ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਇਹ ਅਸਲ ਵਿੱਚ ਜ਼ਰੂਰੀ ਸੀ। ਜਦੋਂ ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਠੀਕ ਹੈ ਤੁਸੀਂ ਕਾਰੋ ਵਿਹਾਜ ਕਰਨੇ ਸੀ, ਵਧੀਆ ਗੱਲ ਹੈ, ਪਰ ਉਹਦਾ ਧਾਰਮਿਕ ਤੌਰ ਤੇ ਵੀ ਧਿਆਨ ਰੱਖਣਾ ਸੀ, ਭਾਵ ਉਹਦੇ ਕੋਲ ਬਾਣੀ ਵੱਧ ਤੋਂ ਵੱਧ ਪੜ੍ਹਾਉਣੀ ਸੀ। ਮੁੰਡੇ ਕਹਿੰਦੇ ਜੀ ਬਾਣੀ ਤੇ ਅਸੀਂ ਪੜ੍ਹਾਈ ਨਹੀਂ, ਅਸੀਂ ਤੇ ਰਿਸ਼ਤੇਦਾਰਾਂ ਨੂੰ ਮਿਲਾਉਂਦੇ ਰਹਿ ਗਏ। ਕਹਿੰਦੇ ਚਲੋ ਰਿਸ਼ਤੇਦਾਰ ਮਿਲਾਉਣਾ ਇੱਕ ਵੱਖਰੀ ਗੱਲ ਹੈ, ਪਰ ਬਾਣੀ ਪੜ੍ਹਾਉਣੀ ਸੀ। ਕਹਿੰਦੇ ਤੇ ਧਿਆਨ 'ਚ ਹੀ ਨਹੀਂ ਰਿਹਾ। ਬਾਬਾ ਜੀ ਜੇ ਸ਼ਾਇਦ ਤੁਸੀਂ ਪਹਿਲਾਂ ਮਿਲਦੇ ਤਾਂ ਅਸੀਂ ਇਹ ਵੀ ਕਰਮ ਕਰਦੇ, ਅਸੀਂ ਬਾਣੀ ਪੜ੍ਹਾਉਂਦੇ। ਸੋ ਭਾਈ ਬਾਣੀ ਹੀ ਆਸਰਾ ਦਿੰਦੀ ਹੈ, ਬਾਣੀ ਹੀ ਸਹਾਰਾ ਦਿੰਦੀ ਹੈ। ਜਾਣਾ ਹਰੇਕ ਪ੍ਰਾਣੀ ਨੇ, ਹਰੇਕ ਮਨੁੱਖ ਨੇ ਸੰਸਾਰ ਤੋਂ ਜਾਣਾ ਹੈ, ਪਰ ਜੇ ਕਿਤੇ ਇੱਦਾਂ ਦਾ ਕੋਈ ਸਮਾਂ ਬਣ ਜਾਂਦਾ ਕਿ ਹਾਲਾਤ ਇੱਦਾਂ ਦੇ ਬਣ ਜਾਂਦੇ ਹੈ ਤੇ ਸਾਨੂੰ ਕੋਸ਼ਿਸ਼ ਕਰੋ ਕਿਸੇ ਨਾਲ ਮਿਲਣ ਤੋਂ ਬਾਅਦ ਬਾਣੀ ਦਾ ਸਹਾਰਾ ਲਈਏ, ਜਿਹੜੀ ਸਾਡੇ ਅੰਤਲੇ ਸਮੇਂ ਤੇ ਸਹਾਈ ਹੋਵੇ। ਸੋ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।